ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ। ਇਸ ਵੇਲੇ ਦੇ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿਹੜੀ kathghar ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ, ਥਾਣਾ kathghar ਦੀ ਪੁਲਿਸ ਨੇ ਇੱਕ ਕਿਲੋਗ੍ਰਾਮ ਅਫੀਮ ਸਮੇਤ ਇੱਕ ਵਿਅਕਤੀ ਨੂੰ ਕਾਬੂ ਕੀਤਾ ਹੈ। ਦੱਸ ਦਈਏ, ਥਾਣਾ kathghar ਸਬ ਇੰਸਪੈਕਟਰ ਰਕੇਸ਼ ਵਿੰਦਰ ਅਤੇ ਚੌਂਕੀ ਆਂਸਰੋ ਇੰਚਾਰਜ ਸਬ ਇੰਸਪੈਕਟਰ ਪੂਰਨ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ police ਪਾਰਟੀ ਜਦੋਂ ਹਾਈਟੈਕ ਨਾਕਾ ਆਂਸਰੋ ਤੇ ਮੌਜੂਦ ਸੀ ਤਾਂ police ਅਧਿਕਾਰੀ ਸ਼ੱਕੀ ਵਹੀਕਲਾਂ ਦੀ ਅਤੇ ਬੱਸਾਂ ਨੂੰ ਰੋਕ ਕੇ ਚੈਕਿੰਗ ਕਰ ਰਹੇ ਸਨ, ਤਾਂ ਦੌਰਾਨੇ ਚੈਕਿੰਗ ਵਹੀਕਲਾਂ ਦੀ ਲਾਈਨ ਲੱਗ ਗਈ ਤਾਂ ਕਿਸੇ ਇੱਕ ਵਹੀਕਲ ਵਿੱਚੋਂ ਇੱਕ ਮੋਨਾ ਵਿਅਕਤੀ ਆਪਣੇ ਸੱਜੇ ਹੱਥ ਵਿੱਚ ਇੱਕ ਕਾਲੇ ਰੰਗ ਦਾ ਵਜਨਦਾਰ ਲਿਫਾਫਾ ਚੁੱਕੀ ਨਾਕੇ ਤੋਂ ਥੋੜ੍ਹੀ ਦੂਰ ਤੇ ਰੋਪੜ ਸਾਈਡ ਨੂੰ ਜਾਂਦਾ ਦਿਖਾਈ ਦਿੱਤਾ, ਤਾਂ police ਅਧਿਕਾਰੀਆਂ ਨੇ ਉਕਤ ਵਿਅਕਤੀ ਨੂੰ ਰੋਕਣ ਲਈ ਉੱਚੀ ਆਵਾਜ਼ ਮਾਰੀ ਤਾਂ ਉਕਤ ਵਿਅਕਤੀ ਨੇ police ਪਾਰਟੀ ਨੂੰ ਦੇਖਦੇ ਦੇਖਦੇ ਆਪਣੇ ਸੱਜੇ ਹੱਥ ਵਿੱਚ ਚੱਕਿਆ ਕਾਲੇ ਰੰਗ ਦਾ ਵਜਨਦਾਰ ਲਿਫਾਫਾ ਸੜਕ ਦੇ ਸੱਜੇ ਪਾਸੇ ਨਹਿਰ ਦੇ ਨਾਲ ਉੱਗੇ ਘਾਹ ਵੱਲ ਸੁੱਟ ਕੇ ਮੌਕੇ ਤੋਂ ਖਿਸਕਣ ਦੀ ਕੋਸ਼ਿਸ਼ ਕੀਤੀ, ਜਿਸ ਨੂੰ police ਅਧਿਕਾਰੀ ਨੇ ਸ਼ੱਕ ਦੇ ਬਿਨਾਹ ਤੇ ਸਾਥੀ ਕਰਮਚਾਰੀਆਂ ਦੀ ਮਦਦ ਨਾਲ ਕਾਬੂ ਕਰ ਲਿਆ ਅਤੇ ਉਸ ਦਾ ਨਾਮ ਪਤਾ ਪੁੱਛਿਆ ਤਾਂ ਉਸਨੇ ਆਪਣਾ ਨਾਮ ਅਮਰ ਸਿੰਘ ਪੁੱਤਰ ਝੰਡੂ ਸਿੰਘ ਵਾਸੀ ਬੜਾ ਗਾਉਂ ਥਾਣਾ ਦੱਸਿਆ। police ਨੇ ਜਦੋਂ ਉਸ ਵੱਲੋਂ ਸੁੱਟੇ ਲਿਫਾਫੇ ਦੀ ਤਲਾਸ਼ੀ ਕੀਤੀ ਤਾਂ ਉਸ ਵਿੱਚੋਂ ਇੱਕ ਕਿਲੋਗ੍ਰਾਮ ਅਫੀਮ ਬਰਾਮਦ ਹੋਈ ਹੈ। ਦਿਖਾਉਂਦੇ ਤੁਹਾਨੂੰ ਇੱਕ ਵਾਰੀ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਸਰ, ਜਿਹੜੀ ਅਫੀਮ ਫੜੀ ਆ, ਉਹਦੇ ਬਾਰੇ ਦੱਸੋ, ਕਿੰਨੀ ਫੜੀ ਆ, ਕਿੱਥੋਂ ਫੜੀ ਆ ਜੀ?
ਇਹ ਹਾਈਟੈਕ ਨਾਕਾ ਆਂਸਰੋ ਦਾ ਫੜੀ ਹੈ ਜੀ। ਐਸਆਈ ਪੂਰਨ ਸਿੰਘ ਆਪਣੀ ਪਾਰਟੀ ਨਾਲ ਉੱਥੇ ਮੌਜੂਦ ਸੀ ਤੇ ਇੱਕ ਨੌਜਵਾਨ ਜਾ ਰਿਹਾ ਸੀਗਾ ਤੇ ਉਹਦੇ ਕੋਲ ਬਰਾਮਦ ਹੋਏ ਇੱਕ ਕਿਲੋ ਅਫੀਮ।
ਤੇ ਸਰ, ਹੁਣ ਕੀ ਕਾਰਵਾਈ ਕਰ ਰਹੇ ਹੋ ਅੱਗੇ?
ਇਹਦੇ ਬਾਰੇ ਹੁਣ ਇਹਦੀ ਅਰੈਸਟ ਪਾ ਲਈ ਆ, ਪ- ਪਰਚਾ ਹੋ ਗਿਆ ਇਹਦੇ ਖਿਲਾਫ ਤੇ ਬਾਕੀ ਇਹਦੇ ਬਾਰੇ ਪਤਾ ਕਰਨਾ ਇਹ ਕਿੱਥੋਂ ਲੈ ਕੇ ਆਇਆ ਤੇ ਕਿੱਥੇ ਲੈ ਕੇ ਜਾਣੀ ਸੀ।
ਇਹ ਕਿੱਥੋਂ ਦਾ ਰਹਿਣ ਵਾਲਾ ਦੋ- ਜਿਹੜਾ ਆਰੋਪੀ ਫੜਿਆ ਜੀ?
ਇਹ ਬਦਾ ਅਹ ਬਰੇਲੀ ਦਾ ਰਹਿਣ ਵਾਲਾ ਹੈ, ਯੂਪੀ ਦਾ ਤੇ ਅੱਗੇ ਇਹਦੇ ਬਾਰੇ ਵੈਰੀਫਾਈ ਕਰਨਾ ਹੈ।
ਤੇ ਹੋਰ ਵੀ ਕੋਈ ਕੰਮ ਕਰਦਾ ਹੈਗਾ ਕਿ?
ਕਿੰਨੇ ਦਿਨ ਦਾ police ਰਿਮਾਂਡ ਹੈ ਜੀ?
ਅਜੇ ਲੈਣਾ, ਅੱਜ ਪੇਸ਼ ਕਰਕੇ ਫਿਰ ਰਿਮਾਂਡ ਲੈਣਾ ਅਜੇ।
ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ। ਇਸ ਵੇਲੇ ਦੇ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿਹੜੀ kathghar ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ, ਥਾਣਾ kathghar ਦੀ ਪੁਲਿਸ ਨੇ ਇੱਕ ਕਿਲੋਗ੍ਰਾਮ ਅਫੀਮ ਸਮੇਤ ਇੱਕ ਵਿਅਕਤੀ ਨੂੰ ਕਾਬੂ ਕੀਤਾ ਹੈ। ਦੱਸ ਦਈਏ, ਥਾਣਾ kathghar ਸਬ ਇੰਸਪੈਕਟਰ ਰਕੇਸ਼ ਵਿੰਦਰ ਅਤੇ ਚੌਂਕੀ ਆਂਸਰੋ ਇੰਚਾਰਜ ਸਬ ਇੰਸਪੈਕਟਰ ਪੂਰਨ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ police ਪਾਰਟੀ ਜਦੋਂ ਹਾਈਟੈਕ ਨਾਕਾ ਆਂਸਰੋ ਤੇ ਮੌਜੂਦ ਸੀ ਤਾਂ police ਅਧਿਕਾਰੀ ਸ਼ੱਕੀ ਵਹੀਕਲਾਂ ਦੀ ਅਤੇ ਬੱਸਾਂ ਨੂੰ ਰੋਕ ਕੇ ਚੈਕਿੰਗ ਕਰ ਰਹੇ ਸਨ, ਤਾਂ ਦੌਰਾਨੇ ਚੈਕਿੰਗ ਵਹੀਕਲਾਂ ਦੀ ਲਾਈਨ ਲੱਗ ਗਈ ਤਾਂ ਕਿਸੇ ਇੱਕ ਵਹੀਕਲ ਵਿੱਚੋਂ ਇੱਕ ਮੋਨਾ ਵਿਅਕਤੀ ਆਪਣੇ ਸੱਜੇ ਹੱਥ ਵਿੱਚ ਇੱਕ ਕਾਲੇ ਰੰਗ ਦਾ ਵਜਨਦਾਰ ਲਿਫਾਫਾ ਚੁੱਕੀ ਨਾਕੇ ਤੋਂ ਥੋੜ੍ਹੀ ਦੂਰ ਤੇ ਰੋਪੜ ਸਾਈਡ ਨੂੰ ਜਾਂਦਾ ਦਿਖਾਈ ਦਿੱਤਾ, ਤਾਂ police ਅਧਿਕਾਰੀਆਂ ਨੇ ਉਕਤ ਵਿਅਕਤੀ ਨੂੰ ਰੋਕਣ ਲਈ ਉੱਚੀ ਆਵਾਜ਼ ਮਾਰੀ ਤਾਂ ਉਕਤ ਵਿਅਕਤੀ ਨੇ police ਪਾਰਟੀ ਨੂੰ ਦੇਖਦੇ ਦੇਖਦੇ ਆਪਣੇ ਸੱਜੇ ਹੱਥ ਵਿੱਚ ਚੱਕਿਆ ਕਾਲੇ ਰੰਗ ਦਾ ਵਜਨਦਾਰ ਲਿਫਾਫਾ ਸੜਕ ਦੇ ਸੱਜੇ ਪਾਸੇ ਨਹਿਰ ਦੇ ਨਾਲ ਉੱਗੇ ਘਾਹ ਵੱਲ ਸੁੱਟ ਕੇ ਮੌਕੇ ਤੋਂ ਖਿਸਕਣ ਦੀ ਕੋਸ਼ਿਸ਼ ਕੀਤੀ, ਜਿਸ ਨੂੰ police ਅਧਿਕਾਰੀ ਨੇ ਸ਼ੱਕ ਦੇ ਬਿਨਾਹ ਤੇ ਸਾਥੀ ਕਰਮਚਾਰੀਆਂ ਦੀ ਮਦਦ ਨਾਲ ਕਾਬੂ ਕਰ ਲਿਆ ਅਤੇ ਉਸ ਦਾ ਨਾਮ ਪਤਾ ਪੁੱਛਿਆ ਤਾਂ ਉਸਨੇ ਆਪਣਾ ਨਾਮ ਅਮਰ ਸਿੰਘ ਪੁੱਤਰ ਝੰਡੂ ਸਿੰਘ ਵਾਸੀ ਬੜਾ ਗਾਉਂ ਥਾਣਾ ਦੱਸਿਆ। police ਨੇ ਜਦੋਂ ਉਸ ਵੱਲੋਂ ਸੁੱਟੇ ਲਿਫਾਫੇ ਦੀ ਤਲਾਸ਼ੀ ਕੀਤੀ ਤਾਂ ਉਸ ਵਿੱਚੋਂ ਇੱਕ ਕਿਲੋਗ੍ਰਾਮ ਅਫੀਮ ਬਰਾਮਦ ਹੋਈ ਹੈ। ਦਿਖਾਣੀ ਤੁਹਾਨੂੰ ਇੱਕ ਵਾਰੀ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਸਰ, ਜਿਹੜੀ ਫੀਮ ਫੜੀ ਆ, ਉਹਦੇ ਬਾਰੇ ਦੱਸੋ, ਕਿੰਨੀ ਫੜੀ ਆ, ਕਿੱਥੋਂ ਫੜੀ ਆ ਜੀ?
ਇਹ ਹਾਈਟੈਕ ਨਾਕਾ ਆਂਸਰੋ ਦਾ ਫੜੀ ਹੈ ਜੀ। ਐਸਆਈ ਪੂਰਨ ਸਿੰਘ ਆਪਣੀ ਪਾਰਟੀ ਨਾਲ ਉੱਥੇ ਮੌਜੂਦ ਸੀ ਤੇ ਇੱਕ ਨੌਜਵਾਨ ਜਾ ਰਿਹਾ ਸੀਗਾ ਤੇ ਉਹਦੇ ਕੋਲ ਬਰਾਮਦ ਹੋਈ ਇੱਕ ਕਿਲੋ ਅਫੀਮ।
ਤੇ ਸਰ, ਹੁਣ ਕੀ ਕਾਰਵਾਈ ਕਰ ਰਹੇ ਹੋ ਅੱਗੇ?
ਇਹਦੇ ਬਾਰੇ ਹੁਣ ਇਹਦੀ ਅਰੈਸਟ ਪਾ ਲਈ ਆ, ਪ- ਪਰਚਾ ਹੋ ਗਿਆ ਇਹਦੇ ਖਿਲਾਫ ਤੇ ਬਾਕੀ ਇਹਦੇ ਬਾਰੇ ਪਤਾ ਕਰਨਾ ਇਹ ਕਿੱਥੋਂ ਲੈ ਕੇ ਆਇਆ ਤੇ ਕਿੱਥੇ ਲੈ ਕੇ ਜਾਣੀ ਸੀ।
ਇਹ ਕਿੱਥੋਂ ਦਾ ਰਹਿਣ ਵਾਲਾ ਦੋ- ਜਿਹੜਾ ਆਰੋਪੀ ਫੜਿਆ ਜੀ?
ਇਹ ਬਦਾ ਅਹ ਬਰੇਲੀ ਦਾ ਰਹਿਣ ਵਾਲਾ ਹੈ, ਯੂਪੀ ਦਾ ਤੇ ਅੱਗੇ ਇਹਦੇ ਬਾਰੇ ਵੈਰੀਫਾਈ ਕਰਨਾ ਹੈ ਜੀ।
ਤੇ ਹੋਰ ਵੀ ਕੋਈ ਕੰਮ ਕਰਦਾ ਹੈਗਾ ਕਿ?
ਕਿੰਨੇ ਦਿਨ ਦਾ police ਰਿਮਾਂਡ ਹੈ ਜੀ?
ਅਜੇ ਲੈਣਾ, ਅੱਜ ਪੇਸ਼ ਕਰਕੇ ਫਿਰ ਰਿਮਾਂਡ ਲੈਣਾ ਅਜੇ।